ਹਾਂਜੀ, ਸਵਾਗਤ ਆ ਤੁਹਾਡਾ ਆਪਣੇ ਪੇਜ JALLI_YOUTUBER ਤੇ। ਝੋਨੇ ਦਾ ਬੀਜ ਛਿੜਦੇ ਆ ਬਈ ਬਹੁਤ ਬਹੁਤ। ਸੋਧ ਕਰਨ ਵਾਸਤੇ ਬੀਜ ਦੀ ਤਰੀਕਾ ਹੈਗਾ ਇੱਕ। ਥੋਥ ਨਿਕਲ ਜਾਂਦੀ ਹੈਗੀ, ਜੇ ਕੋਈ ਦਾਣੇ 'ਚ ਕੋਈ ਰੋਗ ਹੈ, ਕੋਈ ਵੀ ਘਾਟ ਵਾਧ ਹੈਗੀ, ਉਹ ਵੀ ਨਿਕਲ ਜਾਂਦਾ ਹੈਗਾ। ਦੇਖੋ ਤਰੀਕਾ, ਇਹਨੂੰ ਟੱਬ 'ਚ ਪਾ ਲਓ। ਆਹ ਉੱਤੇ ਉੱਤੇ ਸਾਰੇ ਤਰਿਆ ਏ ਦਾਣੇ, ਇਹਦੇ ਵਿੱਚ ਕੁਝ ਦਾਣੇ ਪੱਕੇ ਵੀ ਨੇਗੇ। ਆਹ ਦੇਖੋ, ਇਹ 'ਚ ਦਾਣੇ ਹੈਗੇ ਨੇ ਇਹਦੇ, ਜਿਵੇਂ ਆਹ ਸੀ, ਇਹ 'ਚ ਚੌਲ ਹੈ। ਇਹ ਜਿਵੇਂ ਇਹਦੇ ਵਿੱਚ ਆ ਦੇਖੋ, ਆਹ ਕਾਲਾ ਜਿਹਾ ਨਹੀਂ ਹੋ ਰਿਹਾ, ਇਹ ਸਾਰੇ ਨਹੀਂ ਹਰੇ ਹੋ ਜਾਣਗੇ, ਇਹ ਫਿਰ ਗਾਹਾਂ ਜੀਰੀ 'ਚ ਵੀ ਦਿੱਕਤ ਦੇਣਗੇ। ਤਾਂ ਕਰਕੇ ਇਹਨੂੰ ਬਸ ਟੱਬ 'ਚ ਪਾਓ, ਸਾਰਾ ਨਿਤਾਰੋ ਉੱਤੋਂ ਉੱਤੋਂ, ਥੱਲੇ ਵੀ ਜਿਹੜਾ ਜਮਾ ਇੱਕ ਨੰਬਰ 'ਚ ਹੋਊ, ਉਹ ਰਹੂਗਾ। ਇਹ ਤਰੀਕਾ ਇਹਦਾ। ਆ ਤਾਂ ਕੰਮ ਬਾਈ ਕੁੱਪ ਦਾ, ਆ ਪਿਆ ਕੁੱਪ ਜਿਹਾ, ਇਹ ਲਾਉਣੇ ਆਗੇ। ਹੁਣ ਤਜਰਬਾ ਸਾਨੂੰ ਘੱਟ ਹੈਗਾ ਸਾਰੇ ਬੰਦਿਆਂ ਨੂੰ, ਪਰ ਲਾ ਕੇ ਸਕੀਮ ਅਸੀਂ ਲਾ ਲਾਂਗੇ।
ਹਾਂ,
ਬਾਕੀ ਤੁਹਾਨੂੰ ਦਿਖਾਵਾਂਗੇ ਜਦੋਂ ਲੱਗ ਗਿਆ, ਟੇਢਾ ਜਾਂਦਾ ਕਿ ਸਿੱਧਾ ਜਾਂਦਾ ਹੈਗਾ, ਉਹ ਗਾਂਹ ਦੀਆਂ ਗੱਲਾਂ ਨੇ। ਤਾਂ ਹਜੇ ਤਾਂ ਅਸੀਂ ਰਾਹ ਕਰੀ ਜਾਂਦੇ ਹੈਗੇ। ਹਾਂ, ਬੰਦੇ ਸਾਡੇ ਲਵੇ ਚੋਟੀ ਦੇ ਨੇ, ਪੁਰਾਣੇ ਬੰਦੇ ਲਿਆਂਦੇ ਨੇ ਸਾਰੇ ਅਸੀਂ ਨੇ। ਆਹ ਰਾਹ ਜੇ ਕੱਢਤੇ, ਰਾਹ ਕੱਢਤੇ ਇਹਦੇ ਵਿੱਚੋਂ, ਫੇਰ ਦਿਖਾਉਣੇ ਆ ਤੁਹਾਨੂੰ। ਹੋਰ ਚਿੱਟੀਆਂ ਦਾੜ੍ਹੀਆਂ ਦਾ ਫਰਕ ਤਾਂ ਹੁੰਦਾ ਸਿਆਣੇ ਬਣ।
ਧੁੱਪ ਨਾਲ ਹੋਈ ਹੈ।
ਹਾਂ, ਸਹੀ ਗੱਲ ਹੈ।
ਨੁਕਸ ਵੀ ਹੋ ਗਿਆ ਫੇਰ ਵੀ, ਫੇਰ ਤੇਰੇ ਕੋਲੇ ਫੇਰ ਮੋੜ ਦੇਣਗੇ।
ਆ ਦੇ, ਸਾਰੇ ਬੰਦੇ ਸਿਆਣੇ ਬਣ ਲੈਂਦੇ ਨੇ ਅਸੀਂ ਨੇ। ਖਿੱਚ ਦੇਣਾ, ਖਿੱਚ ਦੇਣਾ। ਬਾਜਰਾ ਚੱਲਦਾ ਸੀ ਪਹਿਲਾਂ।
ਬਾਜਰਾ, ਮੱਕੀ।
ਅੱਛਾ, ਕਣਕ ਨਹੀਂ ਮਿਲਦੀ ਸੀ ਫਿਰ ਖਾਣ ਨੂੰ? ਅੱਛਾ, ਹਾਂ,
ਜੇ ਕੋਈ ਰਿਸ਼ਤੇਦਾਰ ਆ ਜਾਂਦਾ ਫੇਰ ਹੀ ਲਾਹੁੰਦਾ ਅਗਲਾ, ਕਣਕ ਦੀਆਂ ਨਹੀਂ ਲਾਹੁੰਦਾ ਸੀ।
ਠੀਕ ਹੈ, ਬਾਜਰਾ ਆਮ ਸੀ।
ਬਾਜਰਾ।
ਹਾਂ।
ਜਾਂ ਬੇਗੜ ਕਰਦਾ ਸੀ, ਛੋਲਿਆਂ 'ਚ ਕਣਕ ਸੁੱਟਦਾ ਸੀ।
ਅੱਛਾ।
ਜਿਵੇਂ ਹੁਣ ਮੱਖਣੀ ਖਾ ਲਈ ਤੁਸੀਂ, ਉਸ ਹਿਸਾਬ ਨਾਲ ਉਹ ਹੁੰਦਾ ਸੀਗਾ।
ਹਾਂ, ਅੱਛਾ।
ਰੋਟੀ ਮਿਲਦੀ ਸੀ ਕਣਕ ਦੀ, ਵੀ ਮੱਖਣੀ ਮਿਲ ਗਈ ਅੱਜ।
ਅੱਛਾ, ਠੀਕ ਹੈ।
ਛੋਟੇ ਉਹ ਨਿਆਣੇ ਆਉਂਦੇ ਯਾਰ, ਉਹਨਾਂ ਪਤਾ ਲੱਗ ਜਾਂਦਾ ਵੀ ਅੱਜ ਕੋਈ ਪਾਸਿਓਂ ਆਊਗਾ। ਬੁੜੀ ਕਣਕ ਦਾ ਆਟਾ ਅੱਡ ਗੁੰਨ੍ਹ ਲੈਂਦੀ, ਆਲੇ ਦੁਆਲੇ ਫਿਰ ਮੰਨ ਜਾਂਦੇ ਵੀ ਉਹਦੇ ਪ੍ਰਾਂਤ ਦੇ ਵੀ ਅੱਜ ਕਣਕ ਦੀਆਂ ਰਹਿਣਗੀਆਂ, ਖਾਵਾਂਗੇ।
ਠੀਕ ਹੈ। ਨਹੀਂ ਤਾਂ ਬਾਜਰਾ ਹੀ ਚੱਲਦਾ ਸੀਗਾ।
ਬਾਜਰਾ ਹੀ ਜ਼ਿਆਦਾ ਸੀ ਫਿਰ। ਜ਼ਿਮੀਂਦਾਰ ਵੀ ਇਹੀ ਚੀਜ਼ ਹੀ ਤੀ, ਉਹ ਕਰਦੇ ਸੀ।
ਠੀਕ ਹੈ।
ਜਿਵੇਂ ਛੋਟਾ ਜ਼ਿਮੀਂਦਾਰ ਸੀ।
ਲਫਾਫਾ ਚਾੜ੍ਹ ਲਓ ਤੇ ਬੋਝ ਬਚਾ ਕੇ।
ਕਹਿੰਦੇ ਰੁਪਈਏ ਨੂੰ ਯਾਰ ਉਹ ਟਾਈਮ 'ਚ ਲੱਖ, ਹੁਣ ਵਾਲੇ ਲੱਖ ਵਰਗਾ ਸੀ।
ਅੱਛਾ।
ਉਹ ਰੁਪਈਆ, ਇਹ ਚੀਜ਼ ਮੰਨਦੇ ਆ।
ਸਹੀ ਗੱਲ ਹੈ।
ਜਿੱਦੇ ਗਰਨਾਮੇ ਕਾ ਬੂਟਾ ਹੋਇਆ, ਤੂੰ ਭਾਗ ਵਾਲਾ ਪਾਲੀ ਆਇਆ ਸਾਡੇ।
ਠੀਕ ਹੈ।
ਮੁੰਡਾ ਹੋ ਗਿਆ।
ਅੱਛਾ।
ਭੈਣ ਚੋਦ ਦੇ ਮੈਥੋਂ 8 ਦਿਨ ਨਹੀਂ ਮੁੱਕੇ 5 ਰੁਪਏ।
ਹਾਂ ਹਾਂ।
ਉਦੋਂ ਚੀਜ਼ ਮਹਿੰਗਾਈ ਵੀ ਹੈ ਨਹੀਂ ਸੀ, ਹੁਣ ਮਹਿੰਗਾਈ ਬਾਹਲੀ ਆ, ਰੁਪਈਏ ਵੀ ਵਾਧੂ ਨੇਗੇ। ਜੇ ਆਪਾਂ ਕਹੀਏ ਪੈਸਾ ਨਹੀਂ ਹੈਗਾ, ਹੁਣ ਪੈਸਾ ਵੀ ਵਾਧੂ ਹੈ, ਪੈਸਾ ਵੀ ਵਾਧੂ ਹੈ।
ਜਿਹੜਾ ਬੰਦਾ ਸੰਜਮ ਨਾਲ ਵਰਤੂ ਚੀਜ਼, ਸਾਰਾ ਕੁਝ ਬਣਦਾ ਹੈ।
ਸਾਰਾ ਕੁਝ ਓਕੇ ਆ। ਸਹੀ ਗੱਲ ਹੈ। ਉਦੋਂ ਯਾਰ ਰੁਪਈਏ, ਜਿਹੋ ਜਿਹੇ ਰੁਪਈਏ ਘੱਟ ਤੀ, ਉਹੀ ਮਹਿੰਗਾਈ ਨਹੀਂ ਸੀ। ਹੁਣ ਜਿਹੋ ਜਿਹੇ ਰੁਪਈਏ ਵਾਧੂ ਨੇਗੇ, ਉਹੀ ਜਿਹੀ ਮਹਿੰਗਾਈ ਹੋ ਰਹੀ ਹੈ ਨਾ। ਹੁਣ ਕੋਈ ਕੁਝ ਕਹੀ ਜਾਵੇ, ਫੁੱਲ ਰੁਪਈਏ ਨੇਗੇ।
ਹਾਂ ਹਾਂ।
ਕੰਮ ਕਰਨ ਵਾਲਾ ਚਾਹੀਦਾ ਬੰਦਾ। ਆਹ ਬਣਾ ਤੇ ਰਾਹ ਜੇ ਬਾਈ, ਗੁਫਾ ਕੱਢਤੀਆਂ ਗੁਫਾ ਕੈਪਟਨ ਨੇ।
ਹਾਂ ਓਏ ਹਾਂ, ਆ ਯਾਰ।
ਫਿੱਟ ਆ ਗੱਲ ਇਹ ਤਾਂ।
ਆਹ ਵੀਡੀਓ।
ਇਹਨੂੰ ਚੱਕ ਦੇ ਨਾ ਤਾਂ।
ਇਹਨੂੰ ਚੱਲ ਲਿਫਾਫਾ ਪਾ ਕੇ ਚੱਕ ਦਾਂਗੇ ਫਿਰ, ਵੀ ਇਹਦੇ ਉਹ ਕਰ ਦੂ।
ਮੈਂ ਤਾਂ ਐਂ ਕਹਿਣਾ ਲਿਫਾਫਾ ਪਾ ਕੇ ਦੇ, ਸ਼ੈੱਡਾਂ 'ਚ ਹੀ ਹੋ ਜੂਗਾ ਸਿਸਟਮ। ਲੈ ਉਹਦੇ ਨਾਲ ਦੜਾਈਏ ਕੁੱਪ।
ਉਹਦੇ ਨਾਲ।
ਇਹਨੂੰ ਛੇੜਨਾ, ਇਹਦੇ ਉੱਤੇ ਜੋ ਚੜ੍ਹ ਗਿਆ ਲਿਫਾਫਾ।
ਫਿਰ ਤੈਨੂੰ ਮੈਂ ਤਾਂ ਹੀ ਤਾਂ ਕਹਿਣਾ।
ਇਹਦੋਂ ਬਾਅਦ ਇਹਨੂੰ ਆਪਾਂ ਸ਼ੈੱਡਾਂ ਦੀ ਦੱਬ ਦਾਂਗੇ ਵਿੱਚ ਵੜ ਕੇ।
ਕਿਉਂ ਇੱਕ ਇਹ ਉਹ ਪਾਣੀ ਕਰਕੇ ਇਹ ਦਬੀ ਖੜੀ ਹੈ।
ਲੈ ਹੁਣ ਕੁੱਪ ਜਿਹਾ ਬਣਾ ਲਈਏ ਬਾਈ। ਲੈ ਜੀ ਪੂਣੀ ਕਰ ਲਈਏ ਬਾਈ, ਫੇਰ ਦਿਖਾਉਣੇ ਆ ਤੁਹਾਨੂੰ ਪੂਣੀ ਪਾਣੀ ਕਰਕੇ ਇਹਦੀ ਮੁੰਡੇ।
ਆਪਦਾ ਉਹ ਕਰ ਲੈਂਦੇ ਆ।
ਚੜ੍ਹਾ ਤਾ ਕੁੱਪ ਜਿਹਾ ਤੇ। ਇਹ ਦੋ ਟਰਾਲੀਆਂ ਢੇਰੀ ਕਰੀ ਆਪਾਂ ਨੇ, ਇਹਦੇ ਵਿੱਚੋਂ ਢੇਰ ਚੋਂ ਕੱਢ ਲਿਆ। ਇਹ ਸਿਸਟਮ ਆਊ ਲੋਟ। ਬਣਾ ਤਾ। ਆਹ ਮੁੰਡਾ ਵੀ ਆਇਆ ਸੀਗਾ ਨਾਲ, ਰਾਏ ਦੇ ਕੇ ਗਿਆ, ਇਹ ਹੈਲਪ ਕਰਾ ਗਿਆ ਥੋੜ੍ਹੀ ਘਣੀ, ਹਿੱਸਾ ਪਾ ਕੇ ਗਿਆ। ਗਵਾਂਢੀ ਹੋਰ। ਇਹ ਕਹਿੰਦਾ ਟ੍ਰੇਨਿੰਗ ਲੈਣੀ ਆ ਭੂੰਗ ਲਾਉਣ ਦੀ ਨਾ, ਗਾਹਾਂ ਭੂੰਗ ਲਾਉਣੇ ਨੇਗੇ, ਗਾਹਾਂ ਦੱਸਿਆ ਕਰਾਂਗੇ, ਕਹਿੰਦਾ ਇਹਦੀ ਵੀ ਕਮਾਈ ਕਰਿਆ ਕਰਾਂਗੇ। ਹੈਂ?
ਵੀਡੀਓ ਪਾਉਣ ਦੀ।
ਹੈਂ? ਪੈਸੇ ਆਉਂਦੇ ਨੇ ਵੀਡੀਓ ਬਣਾਉਣ ਦੇ। ਦੋ ਬੰਦੇ ਭਰਨ ਵਾਲੇ ਨੇ, ਇੱਕ ਆਹ ਮੁੰਡਾ ਬੁਲਾਇਆ। ਹੋਰ ਮੇਨ ਬੰਦਾ ਤਾਂ ਤੂੰ ਹੈ। ਮੇਨ ਬੰਦਾ ਸਾਡਾ ਇਹ। ਜਿਵੇਂ ਇਹ ਕਹਿੰਦਾ ਉਵੇਂ ਕਰਦੇ ਨੇ, ਜਿੱਥੇ ਇਹਨੇ ਆ ਦੇਖੋ ਹੁਣ ਦੱਸੂ ਇਹ ਵੀ ਕਿੱਥੇ ਪੰਡ ਡਿੱਗਣੀ ਹੈ। ਆ ਇਹਨੂੰ ਪਤਾ ਹੈ, ਆ ਆਪੇ ਲਿਆਂਦਾ ਜਿੱਧਰ ਨੂੰ ਲਿਆਣੀ ਹੈਗੀ। ਮੇਨ ਬੰਦਾ ਇਹ ਹੈ, ਕੁੱਪ ਇਹ ਤਿਆਰ ਕਰ ਰਿਹਾ, ਜੇ ਕੋਈ ਫਰਕ ਰਹਿ ਗਿਆ ਇਹ ਬੰਦੇ ਨੂੰ ਬੰਨਾਂਗੇ ਅਸੀਂ। ਜੇ ਕਿਤੇ, ਹੈਂ ਓਏ, ਜੇ ਕਿਤੇ ਕੁੱਪ ਚ ਕਿਤੇ ਟੇਢਾ ਵਿੰਗਾ ਵਗ ਗਿਆ, ਇਹਨੂੰ ਬੰਨਾਂਗੇ ਆਪਾਂ। ਜ਼ਿੰਮੇਵਾਰੀ ਇਹ ਤੇ ਆਪਣੇ ਰੱਖੀ ਹੋਈ ਹੈ ਵੀ ਤੈਂ ਲਾਉਣਾ।
ਲਵੇ ਲਵੇ ਪਿੰਡ ਵਾਲੇ ਵੀ ਬੁਲਾਉਂਦੇ ਨੇ ਕੁੱਪ ਉਹਨਾਂ ਦਾ।
ਹਾਂ, ਇਹ ਤਾਂ ਗੱਲ ਹੈਗੀ ਹੈ। ਜੇ ਕਿਸੇ ਨੇ ਕੁੱਪ ਕੱਪ ਲਵਾਉਣਾ ਹੋਵੇ, ਆਹ ਬੰਦੇ ਨਾਲ ਜ਼ਰੂਰ ਸੰਪਰਕ ਕਰਿਓ। ਤੁਹਾਨੂੰ ਨੰਬਰ ਦੇ ਦਾਂ ਜਾਂ ਆਪਣਾ ਨੰਬਰ ਮੈਸੇਜ ਕਰ ਦਿਓ ਉਹਨੂੰ, ਆਪਾਂ ਭੇਜ ਦਾਂ ਤੁਹਾਡੇ ਲਵੇ। ਓਏ ਮਿੱਤਰੋ, ਕੰਮ ਚੱਲੀ ਜਾਂਦਾ ਜੋਰਾਂ ਸ਼ੋਰਾਂ ਤੇ। ਕੁੱਪ ਆਪਣੇ ਲਾ ਤਾ।
ਟਿੱਬ ਕੱਢਤੇ।
ਥੋੜ੍ਹਾ ਜਿਹਾ ਇੱਧਰ ਨੂੰ ਟੇਢਾ, ਇਹ ਛਾਂ ਵਾਲੇ ਪਾਸੇ ਨੂੰ ਟੇਢਾ ਹੋ ਗਿਆ।
ਹਾਂ, ਹੁਣ ਚਾਹ ਪਾਣੀ ਪੀਨੇ ਆਂਗੇ, ਆਪਣਾ ਘਰ ਲਵੀ ਹੈ। ਚਾਹ ਪੀ ਕੇ ਹੋ ਕੇ ਕੰਡੇ ਤੇ ਦੁਬਾਰੇ ਫੇਰ ਮੰਡ ਜਾਂਗੇ, ਹਨਾ ਪਰਮਵੀਰ?
ਕੰਡੇ ਤੇ ਕਾਹਦੇ ਨਾਲ ਹੋਏਗਾ ਦੱਸ?
ਹੈਂ?
ਕੰਡੇ ਤੇ ਕਾਹਦੇ ਨਾਲ ਹੋਏਗਾ?
ਐਂ ਨੀ, ਸਾਰੀਆਂ ਗੱਲਾਂ ਨਹੀਂ ਦੱਸ ਦਿੰਦੇ ਹੈਗੇ। ਸਾਰੀਆਂ ਗੱਲਾਂ ਨਹੀਂ ਦੱਸ ਦਿੰਦੇ, ਜੇ ਸਾਰੀਆਂ ਗੱਲਾਂ ਦੱਸਣ ਲੱਗ ਗਏ ਫਿਰ ਆਪਾਂ ਪਾਸ ਕਿਵੇਂ ਹੋਵਾਂਗੇ?
ਚਾਹ ਨਾਲ ਹੋਵਾਂਗੇ ਕੰਡੇ ਤੇ।
ਹਾਂ, ਚਾਹ ਨਾਲ ਹੀ ਹੋਵਾਂਗੇ। ਹੋਰ ਚਾਹ ਨਾਲ ਕੰਡੇ ਤੇ ਹੋ ਕੇ ਦੁਬਾਰੇ ਫੇਰ ਲਾਉਣੇ ਜੱਟ ਮੁੰਡਿਓ। ਕੰਮ ਜ਼ੋਰਾਂ ਸ਼ੋਰਾਂ ਤੇ ਹੈਗਾ। ਇੰਨਾ ਭਰਤ ਥੋੜ੍ਹੀ ਜਿਹੀ ਰਹਿ ਗਈ ਤੂੜੀ ਆਪਣੇ ਲਈ, ਤਿੰਨ ਚਾਰ ਕੁ ਟਰਾਲੀਆਂ ਰਹਿ ਗਈਆਂ। ਪੀ ਕੇ ਚਲਾਤਾ ਕੰਮ ਬਈ ਦੁਬਾਰੇ। ਮੁੰਡਾ ਡਾਹਣੇ ਤੋੜੀ ਦਾ, ਐਨਕਾਂ ਲਾਤੀਆਂ ਇਹਨੂੰ। ਆ ਗਈ ਬੰਦਾ। ਲਾਈ ਜਾਂਦੇ ਆਂਗੇ। ਲੈ।
ਕਰੀਏ ਕੰਮ ਸਟਾਰਟ।
ਹੋਰ ਚਾਹ ਪੀ ਲਈ ਹੁਣ।
ਆ ਪੰਜਾ ਚੱਕੀ।
ਉਹ ਪੰਜਾ ਚੱਕੀ। ਐ ਲਤਰ ਲਤਰ ਪਾਉਣੀ ਪੈਂਦੀ ਹੈ ਜੋ। ਇੱਥੇ ਲਿਆ ਓਏ, ਇੱਧਰ ਲਈ। ਬਸ। ਪਈ ਤਾਂ ਜੀ ਬਹੁਤ ਹੈਗਾ ਇਹ ਕੁੱਪੇ।
ਖਾਸਾ ਪਿਆ।
ਹੋਰ ਪੈ ਵੀ ਸਕਦੀਆਂ ਨੇ ਸਾਰੀਆਂ।
ਮੁਸ਼ਕਲ ਆ ਬਈ, ਬਾਹਲੀ ਪਈ ਆ ਪਰ। ਚਲਾਈਏ ਨਾ। ਇੱਧਰ ਵੀ ਕਰ।
ਪੰਡ ਆ ਗਈ, ਪੰਡ।
ਬਈ ਸਾਰੇ ਵੀਡੀਓ ਦੇਖਿਆ ਕਰੋ, ਇਹ ਫੈਮਿਲੀ 'ਚ ਬਹਿ ਕੇ ਦੇਖ ਸਕਦੇ ਹੋ ਤੁਸੀਂ।
ਕੰਮ ਵਾਲੀਆਂ ਵੀਡੀਓ ਨੇ।
ਸਬਸਕ੍ਰਾਈਬ ਕਰੋ ਇਹਨੂੰ।
ਕੰਮ ਵਾਲੀਆਂ ਵੀਡੀਓ ਨੇ।
ਕੰਮ ਵਾਲੀ ਵੀਡੀਓ ਨੇ, ਮੁੰਡੇ ਨੂੰ ਵੀ ਥੋੜ੍ਹਾ ਫੇਮਸ ਕਰ ਦਿਓ।
ਹਾਂ ਜੀ, ਕੀ ਕਹਿੰਦਾ? ਪੂਰਾ ਜ਼ੋਰ ਮਾਰਦਾ ਬੰਦਾ ਨਾ।
ਇਹ 4x4 ਆ।
ਜ਼ਿੰਮੇਵਾਰੀ ਇਹਦੀ ਹੈ ਨਾ।
4x4 ਆ ਇਹ।
ਜ਼ਿੰਮੇਵਾਰੀ ਵੀ ਇਸੇ ਦੀ ਹੈ, ਜ਼ਿੰਮੇਵਾਰੀ ਵੀ ਇਸੇ ਦੀ ਹੈ।
ਹੋਰ ਹੁਣ।
ਚੱਕਿਆ ਨਹੀਂ ਦੱਬਦਾ।
ਹੈਂ?
ਜ਼ਿੰਮੇਵਾਰੀ ਵੀ ਇਸੇ ਦੀ ਹੈ ਨਾ। ਜੇ ਕੁੱਪ 'ਚ ਕੋਈ ਫਲਟ ਹੋ ਗਿਆ, ਟੇਢਾ ਵਿੰਗਾ ਹੋਇਆ, ਇਹਦੀ ਜ਼ਿੰਮੇਵਾਰੀ ਹੈ।
ਬੋਲਾ ਨਾ ਰਿਹਾ ਵਾ ਇਹਨਾਂ ਦੇ ਤਾਂ।
ਅੱਛਾ। ਫਾਈਨਲ ਹੋਣ ਵਾਲਾ ਕੰਮ। ਤੂੜੀ ਵੀ ਲਗਭਗ ਆਪਣੀ ਸਾਰੀ ਪੈ ਜੂਗੀ ਯਾਰ। ਚੱਲੀ ਜਾਂਦਾ। ਕੈਪਟਨ ਹੋਰੀਂ ਤਾਂ ਖੜ੍ਹੇ ਨੇ। ਪ੍ਰਦੂਸ਼ਣ ਕਰਤਾ ਕਿਸੇ ਨੇ ਬਈ, ਦੇਖੋ। ਇੰਨੀ ਕੁ ਰਹਿੰਦੀ ਹੈ ਜੀ, ਪੈਣੀ ਨਹੀਂ ਹੈਗੀ, ਬਚੂਗੀ ਇਹ ਚੋਂ। ਦੋ ਟਰਾਲੀਆਂ ਪਈਆਂ ਨੇ ਜੀ ਲਗਭਗ। ਦੇਖੋ ਮਿੱਤਰੋ, ਕਾਗਜ਼ ਪਾਤਾ, ਕਾਗਜ਼ ਪਰ ਪੱਟਿਆ ਹੋਇਆ, ਕੱਲ੍ਹ ਨੂੰ ਨਵੀਂ ਤਰਪਾਲ ਲਿਆ ਕੇ ਪਾਵਾਂਗੇ। ਉਹ ਖੜ੍ਹਾ ਮਹਿੰਦੀ ਸਾਨੂੰ ਰਾਏ ਦੇ ਰਿਹਾ ਹੈਗਾ ਵੀ ਐਂ ਪਾਓ, ਐਂ ਪਾਓ। ਮਹਿੰਦੀ ਕਿੱਥੇ ਬੰਨ੍ਹੀਏ ਦੱਸ? ਅੱਛਾ ਜੀ, ਕੰਮ ਜ਼ੋਰਾਂ ਤੇ ਹੈਗਾ, ਮੌਸਮ ਖਰਾਬ ਹੈ। ਕੇਰਾਂ ਆਪਾਂ ਬੰਨ੍ਹ ਦਈਏ ਇਹਨੂੰ ਇਸ ਲੋਟ, ਉੱਡਣੋਂ ਹੀ ਹਟ ਜੂ, ਹਵਾ ਬਾਹਲੀ ਹੈਗੀ ਤਾਂ ਕਰਕੇ। ਬੰਨ੍ਹੋ ਮਹਿੰਦੀ, ਮੰਨ ਯਾਰ ਤੂੰ, ਮਹਿੰਦੀ ਰਾਏ ਦੇ ਰਿਹਾ ਆਪਾਂ ਨੂੰ। ਸਪੈਸ਼ਲ, ਸਪੈਸ਼ਲ ਹੈ।
ਹੈਂ?
ਉਹ ਤਾਂ ਪਹਿਲਾਂ ਚੱਲ ਗਿਆ।
ਕੈਪਟਨ, ਹੋਰ ਫਿਰ ਇੱਧਰ ਕੋਈ ਰਾਇ ਬਾੜੀ ਦੇ, ਕਾਗਜ਼ ਕਿਵੇਂ ਬੰਨ੍ਹਿਆ ਜਾ ਰਿਹਾ?
ਉਹ ਯਾਰ ਕਾਹਨੂੰ ਬੁਲਾਉਣਾ ਹੈ?
ਦੱਸ ਤਾਂ ਸਹੀ।
ਜੋ ਲੜੀਆਂ ਇੰਨੀਆਂ ਨੇ ਭੈਣ ਦਾ, 70 ਫੁੱਟ ਤਾਂ ਹੈਗੀਆਂ ਨੇ।
ਐਂ ਤਾਂ ਗੱਲ ਹੈਗੀ ਐ।
ਫਿਰ ਤੁਸੀਂ ਊਂ ਉੱਧਰ ਬੰਨ੍ਹ ਲੈ, ਇੱਧਰ ਬੰਨ੍ਹ ਲੈ, ਤੁਸੀਂ ਇੱਕ ਬੰਨ੍ਹਣ ਵੰਡ ਜਾਓ, ਜਿਹੜਾ ਬਚ ਰਿਹਾ ਉਹ।
ਉਧਰ ਬੰਨ੍ਹ।
ਗੱਲ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਐਂ ਕਹਿ ਮਾੜਾ ਜਿਹਾ।
ਪਹਿਲਾ ਸਾਈਡ ਰਹਿੰਦਾ ਉਹ।
ਹੈਂ? ਕਾਗਜ਼ ਹੋਰ ਭਾਈਏ।
ਫਿਰ ਤੁਸੀਂ ਤਾਂ ਆ ਜਾਓ।
ਉਹ ਤੂੰ ਫੇਰ ਲਾ
ਸਾਨੂੰ ਤਾਰੀ ਕਿਵੇਂ? ਕੀ ਲਾ ਲਈ ਮੂਵੀ?
ਉਹ ਤੂੰ ਮੈਨੂੰ ਗਾਲਾਂ ਦਵਾਈਆਂ ਆ ਸਾਰਿਆਂ ਤੋਂ। ਪਹਿਲਾਂ ਗਾਲਾਂ ਦਵਾਈਆਂ ਨੇ।
ਹੈਂ?
ਪਰਾਂ ਇੱਧਰ ਧਿਆਨ।
ਹੋਰ ਹੁਣ?
ਪਹਿਲਾਂ ਗਾਲਾਂ ਦਵਾਈਆਂ ਨੇ।
ਮਸ਼ਹੂਰ ਕਰਦਾ ਤੈਨੂੰ।
ਮੈਂ ਤਾਂ ਪਤਾ ਵੜਦਾ ਉਦੋਂ ਵੀ ਉਹ ਹੁਣ ਤਾਂ ਕਹਿ ਹੁੰਦਾ ਇਹ।
ਹੈਂ?
ਉਹ ਹੁਣ ਤਾਂ ਕਹਿ ਹੁੰਦਾ।
ਲਓ ਵੀ ਮਿੱਤਰੋ, ਇੱਥੇ ਆਪਾਂ ਕਰਦੇ ਹਾਂ ਬਲੌਗ the and. ਤੂੜੀ ਦਾ ਕੁੱਪ ਆਪਾਂ ਨੇ ਭਰਤਾ। ਜੇ ਵਧੀਆ ਲੱਗਿਆ ਬਲੌਗ ਆਪਣਾ, ਵਧੀਆ ਲੱਗਿਆ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਓਕੇ ਮਿੱਤਰੋ।